ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਈਦ ਦੇ ਇਸ ਖੁਸ਼ੀਆਂ ਭਰੇ ਤਿਉਹਾਰ ਤੇ ਜਿੱਥੇ ਦੇਸ਼ ਭਰ ਵਿੱਚ ਮੁਸਲਿਮ ਭਾਈਚਾਰਾ ਨਮਾਜ਼ ਅਦਾ ਕਰਕੇ ਇੱਕ ਦੂਜੇ ਨੂੰ ਵਧਾਈਆਂ ਦੇ ਰਿਹਾ ਹੈ, ਉੱਥੇ ਪਠਾਨਕੋਟ ਵਿੱਚ ਈਦ ਦੇ ਨਮਾਜ਼ ਅਦਾ ਕੀਤੀ ਗਈ। ਇਸ ਮੌਕੇ ਤੇ ਜਿੱਥੇ ਮੁਸਲਿਮ ਭਾਈਚਾਰੇ ਦੇ ਲੋਕ ਹਾਜ਼ਰ ਸਨ, ਉੱਥੇ ਦੂਜੇ ਪਾਸੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਵੀ ਨਮਾਜ਼ ਅਦਾ ਕੀਤੀ ਅਤੇ ਉਹਨਾਂ ਇਸ ਮੌਕੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵੀ ਇਸ ਨਮਾਜ਼ ਵਿੱਚ ਸ਼ਾਮਲ ਹੋ ਕੇ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ।
ਅੱਜ ਸਾਰੀ ਦੁਨੀਆ ਦੇ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਣੇ ਪੰਜਾਬ ਦੇ ਅੰਦਰ ਵੀ, ਦੇਸ਼ ਦੇ ਅੰਦਰ ਵੀ ਈਦ ਦੇ ਪਵਿੱਤਰ ਦਿਹਾੜੇ ਨੂੰ ਬੜੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ।
की और भी हमारे साथी आए। अपनी हीरा मस्जिद कमेटी की तरफ से मैं बहुत बहुत मुबारक
ਸੋ ਮੈਂ ਅੱਜ ਪਠਾਨਕੋਟ ਹੀਰਾ ਮਸਜਿਦ ਵਿਖੇ ਈਦ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਹਜ਼ਾਰਾਂ ਦੀ ਸੰਖਿਆ 'ਚ ਆਏ ਆਪਣੇ ਮੁਸਲਮਾਨ ਵੀਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਵੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
और हम सब मिलकर ईद मनाएं, हम एक बने, नेक बने। हिंदू, मुस्लिम, सिख, ईसाई, हम सब हैं भाई भाई।
ਔਰ ਮੈਂ ਅੱਲਾਹ ਤਾਲਾ ਦੇ ਅੱਗੇ ਇਹ ਫਰਿਆਦ ਕਰਦਾ ਕਿ ਉਹ ਆਪਣੀ ਦਇਆ ਦ੍ਰਿਸ਼ਟੀ, ਆਪਣੀ ਜਿਹੜੀ ਉਹ ਸੰਸਾਰ ਦੇ ਅੰਦਰ ਲੋਕਾਂ ਤੇ ਬਣਾ ਕੇ ਰੱਖਣਗੇ ਔਰ ਆਪਸੀ ਭਾਈਚਾਰਾ, ਆਪਸੀ ਦੋਸਤੀ, ਮਿੱਤਰਤਾ ਦਾ ਜਿਹੜਾ ਪੈਗਾਮ ਹੈ ਉਹ ਹੋਰ ਫੈਲੇ ਦੁਨੀਆ ਦੇ ਅੰਦਰ।
हमारा देश फलता फूलता रहे। हर इंसान का काम है इस ईद पे हम इंसान को कहते हैं, चाहे कोई भी हो, सब हम एक हैं। आस्था जिसकी के साथ जुड़ी है वो हर को मनाने का हक है।
ਸੋ ਜਿੱਥੇ ਮੈਂ ਅੱਜ ਈਦ ਦੀਆਂ ਮੁਬਾਰਕਾਂ ਦਿੰਦਾ, ਉੱਥੇ ਨਾਲ ਹੀ ਮੈਂ ਇਹ ਅਪੀਲ ਵੀ ਕਰਾਂਗਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਦਾ, ਇਨਸਾਨ ਤੋਂ ਉੱਪਰ ਕੋਈ ਧਰਮ ਨਹੀਂ ਹੈ।
हम फिर ईਦ ਮੁਬਾਰਕ ਦੇਣਾ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਸਾਡੇ
ਸੋ ਇਨਸਾਨੀਅਤ ਇਸੇ ਗੱਲ ਦਾ ਸਾਨੂੰ ਸੰਦੇਸ਼ ਦਿੰਦੀ ਹੈ ਕਿ ਇੱਕ ਦੂਜੇ ਦੇ ਤਿਉਹਾਰਾਂ 'ਚ, ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਸ਼ਾਮਲ ਹੋਈਏ ਔਰ ਇਹਦੇ ਨਾਲ ਸਮਾਜ ਦੇ ਅੰਦਰ ਜਿਹੜਾ ਹੈ ਉਹ ਮੈਂ ਸਮਝਦਾ ਵੀ ਇੱਕ
ਮੀਡੀਆ ਕਰਮੀ और सब ਸਰ ਵਹਾਂ ਸ਼ਹਿਰ ਵਿੱਚ ਨਹੀਂ ਹੈ। ਸਾਡੇ ਅਫਸਰ ਜੋ ਬਹੁਤ ਨੇਕ ਹੈ, ਸਭ ਨੇਕ ਹੈ।
ਪੈਗਾਮ ਵੀ ਜਾਂਦਾ ਕਿ ਭਾਰਤ ਇੱਕ ਫੁਲਵਾੜੀ ਹੈ।
ਅਸਲਾਮ ਅਲੈਕੁਮ, ਜੈ ਸਤਿ ਸ੍ਰੀ ਅਕਾਲ।
ਸੋ ਇਸ ਫੁਲਵਾੜੀ ਦੇ ਅੰਦਰ ਹਰੇਕ ਫੁੱਲ ਖਿੜੇ, ਉਹ ਆਪਣੀ ਰੋਸ਼ਨੀ, ਆਪਣੀ ਖੁਸ਼ਬੂ ਸਮਾਜ ਨੂੰ ਦੇਵੇ। ਸੋ ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
ਜਾਣਕਾਰੀ ਦਿੰਦੇ ssp ਕਪੂਰਥਲਾ ਵਰਸਲਾ ਗੁਪਤਾ ਨੇ ਦੱਸਿਆ ਕਿ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਜ਼ਿਲ੍ਹੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਅਧੀਨ ਕੰਮ ਕਰ ਰਿਹਾ ਜਸਵੀਰ ਸਿੰਘ ਉਰਫ ਚੀਟਾ ਵਾਸੀ ਮੁਹੱਲਾ ਹਾਥੀਆਣਾ ਨੂੰ ਕਾਬੂ ਕਰਕੇ ਉਸ ਕੋਲੋਂ ਅਠਾਰਾਂ ਬੋਤਲਾਂ ਅੰਗਰੇਜ਼ੀ ਸ਼ਰਾਬ ਬਰਾਮਦ ਕੀਤੀਆਂ ਹਨ। ਇਸ ਤੋਂ ਇਲਾਵਾ ਹਰਜਿੰਦਰ ਕੌਰ ਉਰਫ ਜਿੰਦਰ ਵਾਸੀ ਮੁਹੱਲਾ ਕਿਲਿਆਂਵਾਲੀ ਨੂੰ ਉਸ ਦੀ ਐਕਟਿਵਾ ਸਕੂਟੀ ਸਮੇਤ ਕਾਬੂ ਕੀਤਾ ਗਿਆ। ਉਸ ਦੇ ਕਬਜ਼ੇ ਵਿੱਚੋਂ ਸਤਾਈ ਬੋਤਲਾਂ ਅੰਗਰੇਜ਼ੀ ਸ਼ਰਾਬ ਬਰਾਮਦ ਕੀਤੀਆਂ ਹਨ। ਇਸ ਦੌਰਾਨ ਪਿੰਡ ਨਵਾਂ ਪਿੰਡ ਵਾਸੀ ਮੁੱਛਾ ਸਿੰਘ ਦੇ ਪੱਠਿਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਛੇ ਹਜ਼ਾਰ ਲੀਟਰ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ।
ਡਰੱਗਸ ਦੇ ਆਪਰੇਸ਼ਨ ਦੇ ਨਾਲ ਨਾਲ ਹੀ ਅਸੀਂ ਇੱਕ ਆਪਰੇਸ਼ਨ ਹੋਰ ਕਰ ਰਹੇ ਹਾਂ। ਜਿਹੜਾ ਗੈਂਗਸਟਰ ਹੈ ਲਖਵੀਰ ਸਿੰਘ ਲੰਡਾ, ਉਹਦੇ ਅਸੀਂ ਬੰਦੇ ਜੋ ਫੁੱਟ ਸੋਲਜਰਸ ਹੈ, ਜੋ ਐਕਸਟੋਰਸ਼ਨ ਕਾਲ ਕਰ ਰਹੇ ਹੈ ਜਾਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੈ ਜਾਂ ਗੋਲੀਬਾਰੀ ਕਰ ਦੇਤੇ ਹੈ ਘਰ ਕੇ ਆਗੇ, ਅਸੀਂ ਉਹਨਾਂ ਦੇ ਬੰਦੇ ਵੀ ਅੱਜ ਕੈਸੋ ਆਪਰੇਸ਼ਨ ਦੇ ਦੌਰਾਨ ਰਾਉਂਡ ਅਪ ਕਰ ਰਹੇ ਹਾਂ। ਅ, ਜਿਹੜਾ ਉਹਨਾਂ ਦੇ ਸਹਿਯੋਗੀ ਹੈ, ਜੋ ਲੋਕਾਂ ਦੇ ਘਰ ਵਿੱਚ ਜਾ ਕੇ ਫਾਇਰਿੰਗ ਕਰਦੇ ਹੈ ਜਾਂ ਫਿਰ ਕੋਈ ਅ, ਔਰ ਐਕਸਟੋਰਸ਼ਨ ਕਾਲ ਕਰਦੇ ਹੈ, ਉਹ ਵੀ ਅੱਜ ਆਪਰੇਸ਼ਨ ਚਲਾਇਆ ਹੋਇਆ ਹੈ। ਉਹਦੀ ਵੀ ਤੁਹਾਨੂੰ ਸ਼ਾਮ ਤੱਕ ਰਿਪੋਰਟ ਦਿੰਦੇ ਹਾਂ।
ਮੈਡਮ, ਇਹ ਇਹ ਕਿਸੇ ਇਨਪੁਟ ਦੇ ਆਧਾਰ ਦੇ ਉੱਤੇ ਕਰ ਰਹੇ ਨੇ?
ਅ, ਸਾਡੀ ਇਨਪੁਟ ਨਹੀਂ ਹੈ, ਹਿਊਮਨ ਇੰਟੈਲੀਜੈਂਸ ਕੇ ਆਧਾਰ ਤੇ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਾਡੇ ਏਰੀਆ ਤੇ ਹੋ ਸਕਦੇ ਹੈ ਜੋ ਉਹਨਾਂ ਦੇ ਸਹਿਯੋਗੀ ਹੈ, ਹਿਊਮਨ ਇੰਟੈਲੀਜੈਂਸ ਕੇ ਬੇਸਿਸ ਤੇ ਕਰ ਰਹੇ ਹਾਂ।
ਦਿਨ ਭਰ ਗਰਮੀ ਅਤੇ ਲਹਿਰਾਂ ਕਾਰਨ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਇਸ ਦੇ ਨਾਲ ਹੀ ਹਰਿਆਣਾ ਬਿਜਲੀ ਟਰਾਂਸਮਿਸ਼ਨ ਕਾਰਪੋਰੇਸ਼ਨ ਇੰਦਰੀ ਵਿੱਚ ਟਰਾਂਸਫਾਰਮਰਾਂ ਦਾ ਤਾਪਮਾਨ ਕਾਫੀ ਵੱਧ ਗਿਆ ਹੈ, ਜਦੋਂ ਟਰਾਂਸਫਾਰਮਰਾਂ ਵਿੱਚ ਲੱਗੇ ਪੱਖੇ ਵੀ ਫੇਲ ਹੋ ਗਏ ਹਨ ਤੇ ਮੁਲਾਜ਼ਮਾਂ ਨੇ ਦਿਨ ਵਿੱਚ ਤਿੰਨ ਚਾਰ ਵਾਰ ਪਾਈਪਾਂ ਪਾ ਕੇ ਟਰਾਂਸਫਾਰਮਰਾਂ ਦੇ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਟਰਾਂਸਫਾਰਮਰਾਂ ਦੀ ਕੂਲਿੰਗ ਸਿਸਟਮ ਦੇ ਰੇਡੀਏਟਰਾਂ ਤੇ ਇੱਕ ਪਾਸੇ ਹੇਠਲੇ ਹਿੱਸਿਆਂ ਤੇ ਪਾਣੀ ਡੋਲ੍ਹਿਆ ਗਿਆ ਸੀ ਤਾਂ ਜੋ ਟਰਾਂਸਫਾਰਮਰ ਜ਼ਿਆਦਾ ਗਰਮ ਨਾ ਹੋ ਸਕਣ।
यहाँ पर काम करता हूँ बिजली बोर्ड में, एक सौ बत्तीस के we sub station में।
हाँ जी। क्या कहना चाहेंगे, जैसे आजकल तापमान बढ़ रहा है जी?
तो एक मैं छोटा सा मैसेज मैं देना चाहता हूँ मैं आम पब्लिक को कि हम बिजली वाले, ख़ास तौर पे जो टेक्निकल जो स्टाफ है, हर वो भरकस प्रयास करता है कि बिजली आपूर्ति को बनाए रखे। और इसी एक कड़ी का एक हिस्सा है कि जब लोड बढ़ता है और गर्मी होती है तो हमारे ट्रांसफार्मर्स गर्म हो जाते हैं, तारें गर्म होती हैं, ट्रांसफार्मर का टेम्परेचर बहुत बढ़ रहा है, जैसे कि अब छियालीस सैंतालीस डिग्री टेम्परेचर चल रहा है। और हमारा पूरा स्टाफ, इवन कि लेडीज स्टाफ भी है हमारे पास, सभी मिलकर पूरा भरे भरकस प्रयास कर रहे हैं कि हम किसी तरह से सप्लाई को मेंटेन करें। उसी कड़ी का एक हिस्सा है कि जब हमें ऐसा लगता है कि ट्रांसफार्मर का टेम्परेचर कुछ बढ़ रहा है तो हम उसके डाउन साइड में थोड़ा पानी मार के उसको ठंडा करने की कोशिश कर रहे हैं ताकि उसका टेम्परेचर कम रहे और बिजली आपूर्ति बाधित ना हो। और इसी कड़ी में मैं अपने लोगों से, अपने अ, सभी सज्जनों से मैं ये कहना चाहता हूँ कि आप अपने घरों में जो भी इक्विपमेंट इस्तेमाल करते हैं उसको थोड़ा एहतियात से इस्तेमाल करें। अगर कोई भी घर में डबल चीज़ है, डबल कूलर है, डबल एसी है, तो उसको कोशिश करें दिन के समय में एक एक हरी संयुक्त रूप से चलाएं ताकि आपका बिजली का बिल भी कम आए और लाइन का जो लोड है वो भी कम रहे और आम लोगों को भी इसका फ़ायदा मिल सके। कुछ लोग ऐसे हैं जिनके घरों में एसी नहीं होते, उनके पंखे भी नहीं चलते, वोल्टेज डाउन चली जाती है। तो ऐसे में मैं ये कहूँगा कि आप सब मिलकर साथ दीजिए इस मुहिम को। इस जो सीज़न होता है गर्मी का, इसमें जो सप्लाई है बड़ी दिक्कत हो जाती है। अगर हम सप्लाई को ध्यान से बरतें, इस्तेमाल करें, जिस चीज़ की ज़रूरत नहीं है अनावश्यक उसको ना चलाएं, बंद करके रखें। और जैसे ही जब आपकी लाइट चली जाती है तो आप अपने सभी उपकरण को बंद कर दें। जब लाइट आए तो वन बाय वन एक एक करके चलाएं ताकि ट्रांसफार्मर के ऊपर, लाइनों के ऊपर लोड ना पड़े और हमारा सिस्टम हेल्दी रूप से, स्वस्थ रूप से चलता रहे।
तो अभी।
जी बिल्कुल आपने सही कहा है। तो अ, सरकार की तरफ से आज पंद्रह जून दो हज़ार चौबीस को जीरी के शेड्यूल के लिए, जो जीरी की जो अब रोपाई हो रही है उसका एक शेड्यूल जारी किया है सरकार ने, जिसमें खेतों वाली सप्लाई आठ आठ घंटों के ग्रुप में बनाई गई है। तीन ग्रुपों में सप्लाई चलेगी। पहला जो ग्रुप चलेगा वो रात के बारह बजे से लेकर सुबह आठ बजे तक, दूसरा ग्रुप है आठ बजे से लेकर शाम के चार बजे तक और तीसरा जो ग्रुप है रात शाम को चार बजे से लेकर के रात के बारह बजे तक। ऐसे ही आठ आठ घंटे का के दरमियान ये सप्लाई चलेगी।
ਪੱਟੀ ਸ਼ਹਿਰ ਦੇ ਨੌਜਵਾਨ ਸੁਖਮਨਪਾਲ ਸਿੰਘ ਜੋ ਕਿ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੌਰਾਨ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਸੀ, ਜਿਸ ਦੀ ਮ੍ਰਿਤਕ ਦੇਹ ਨੂੰ ਪਰਿਵਾਰਕ ਮੈਂਬਰ ਲੈ ਕੇ ਅੱਜ ਪੱਟੀ ਪਹੁੰਚੇ ਅਤੇ ਪੱਟੀ ਦੇ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੁਖਮਨਪਾਲ ਸਿੰਘ ਆਪਣੇ ਤਿੰਨ ਹੋਰ ਸਾਥੀਆਂ ਨਾਲ ਬਾਰਾਂ ਜੂਨ ਨੂੰ ਪੱਟੀ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਰਵਾਨਾ ਹੋਇਆ ਸੀ।
ਸੁਖਮਨਪਾਲ ਸਿੰਘ ਉਹਨਾਂ ਦਾ ਨਾਂ ਸੀ। ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਤੋਂ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ ਬਾਬਾ ਗੁਰਬਚਨ ਸਿੰਘ ਜੀ ਦੀ ਰਹਿਨੁਮਾਈ ਹੇਠ, ਤੇ ਹੁਣ ਵੀ ਉਹਨਾਂ ਦਾ ਪਹਿਰਾ ਇੱਥੇ ਪੱਟੀ ਗੁਰਦੁਆਰਾ ਲਲਕਾਰ ਸਾਹਿਬ ਵਿਖੇ ਲੱਗਾ ਲੱਗਿਆ ਹੈ ਜੀ। ਆ ਕੁਝ ਦਿਨਾਂ ਤੋਂ ਇਹ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਆਰੰਭ ਹੋਈ ਆ ਤੇ ਯਾਤਰਾ ਕਰਨ ਅੱਗੇ ਹਰ ਸਾਲ ਜਾਂਦੇ ਆ, ਇਸ ਵਾਰ ਵੀ ਗਏ ਆ। ਤੇ ਯਾਤਰਾ ਦੌਰਾਨ ਕੁਝ ਕਹਿੰਦੇ ਤਿੰਨ ਤਿੰਨ ਸੌ ਮੀਟਰ ਦਾ ਜਿਹੜਾ ਉਹ ਪੈਂਡਾ ਉਹ ਰਹਿ ਗਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ ਸਾਹ ਨਾ ਮਿਲਣ ਕਰਕੇ, ਤੇ ਉੱਥੇ ਹਸਪਤਾਲ ਦੀ ਕੋਈ ਪ੍ਰੋਬਲਮ ਹੋਣ ਕਰਕੇ ਸਿੰਘ ਜਿਹੜਾ ਉਹ ਚੜ੍ਹਾਈ ਕਰ ਗਿਆ ਵਾ। ਬੜੀ ਦੁਖਦਾਈ ਘਟਨਾ ਵਾ। ਇੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਵਾ। ਉੱਥੇ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਾਨਸ਼ੀਨ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਇਸ ਦੁੱਖ ਭਰੀ ਘੜੀ ਦੇ ਵਿੱਚ ਜਿਹੜਾ ਪਰਿਵਾਰ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੰਪਰਦਾ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਵਾ, ਕਿਉਂਕਿ ਸਿੰਘ ਸੇਵਾਦਾਰ ਵੀ ਬਹੁਤ ਵੱਡਾ ਸੀ ਤੇ ਸੂਰਬੀਰ ਵੀ ਬਹੁਤ ਵੱਡਾ ਸੀ। ਇਸ ਕਰਕੇ ਸਿੰਘ ਦਾ ਜਾਨ ਦਾ ਬਹੁਤ ਵੱਡਾ ਘਾਟਾ ਪਿਆ ਵਾ। ਹਾਂਜੀ।
ਬਾ- ਅਹ ਬਾਬਾ ਜੀ, ਇੱਕ ਇਹਨਾਂ ਦੇ ਕੋਈ ਮਾਤਾ ਪਿਤਾ, ਕੋਈ ਭੈਣ ਭਰਾ ਸਨ?
ਹਾਂਜੀ, ਮਾਤਾ ਪਿਤਾ, ਇਹ ਮਾਤਾ ਹੈਗੀ ਆ ਤੇ ਪਿਤਾ ਦੀ ਡੈਥ ਹੋਈ ਆ ਤੇ ਤੇ ਤਾਇਆ ਤਾਈ ਦੇ ਕੋਲ ਰਹਿੰਦੇ ਆ।
ਹੈਗੇ ਆ?
ਹਾਂਜੀ, ਇੱਕ ਉਹਨਾਂ ਦੀ ਸਿਸਟਰ ਆ, ਭੈਣ ਉਹਨਾਂ ਦੀ।
ਅੱਛਾ, ਇੱਕ ਤੁਸੀਂ ਉਹਨਾਂ ਨੂੰ ਅੱਜ ਜਿਵੇਂ ਫੇਰੇ ਲਗਾ ਕੇ ਅੰਤਿਮ ਸੰਸਕਾਰ ਕੀਤਾ, ਕੋਈ ਲਾਗੇ ਬੰਨੇ ਵਿਆਹ ਦਾ ਪ੍ਰੋਗਰਾਮ ਸੀ ਜਾਂ ਵੈਸੇ?
ਹਾਂਜੀ। ਨਹੀਂ, ਉਹਨਾਂ ਦੀ ਸ਼ਾਦੀ ਨਹੀਂ ਹੋਈ ਸੀ, ਅਨਮੈਰਿਡ ਸਨ। ਹਾਂਜੀ ਹਾਂਜੀ।
ਲਾੜੀ ਮੌਤ ਨੂੰ ਵਿਆਹਿਆ ਨਾ।
ਸਮਾਲਖਾ ਸ਼ਹਿਰ ਦੀ ਆਦਰਸ਼ ਕਲੋਨੀ ਵਿੱਚ ਦੇਰ ਰਾਤ ਇੱਕ ਨੌਜਵਾਨ ਦੀ ਸ਼ਰਾਬ ਦੇ ਨਸ਼ੇ ਤੇ ਛੱਤ ਤੋਂ ਡਿੱਗਣ ਦੇ ਨਾਲ ਦਰਦਨਾਕ ਮੌਤ ਹੋ ਗਈ। ਮ੍ਰਿਤਕ ਰਵਿੰਦਰ ਫਿਊਜ਼ਨ ਮਾਈਕਰੋ ਕਲੋਨੀ ਕੰਪਨੀ ਵਿੱਚ ਪ੍ਰਾਈਵੇਟ ਮੁਲਾਜ਼ਮ ਸੀ ਅਤੇ ਪੁਰਾਣੇ ਬੱਸ ਸਟੈਂਡ ਦੇ ਨੇੜੇ ਆਦਰਸ਼ ਕਲੋਨੀ ਵਿੱਚ ਫਿਊਜ਼ਨ ਮਾਈਕਰੋ ਲੋਨ ਕੰਪਨੀ ਤੋਂ ਕਿਰਾਏ ਤੇ ਦਫ਼ਤਰ ਵਿੱਚ ਰਹਿੰਦਾ ਸੀ। ਮ੍ਰਿਤਕ ਰਵਿੰਦਰ ਸਿੰਘ ਦੀ ਸ਼ਰਾਬ ਦੇ ਨਸ਼ੇ ਵਿੱਚ ਦੇਰ ਰਾਤ ਕੰਪਨੀ ਦਫ਼ਤਰ ਦੇ ਵਿੱਚ ਹੀ ਛੱਤ ਤੋਂ ਡਿੱਗ ਕੇ ਮੌਤ ਹੋ ਗਈ।
डेड बॉडी मिली है, पूरा मामला क्या है?
अभी जो है डेड बॉडी की ये सूचना मिलती है, इस सूचना के ऊपर हम आए हैं, यहाँ पुलिस आई है तो इसकी जांच कर रहे हैं, जैसा भी होगा नियमानुसार कार्रवाई करेंगे।
सर, कितने कितनी उम्र का था, क्या नाम था युवक का?
ये यंग है, इसका रविंदर नाम बता रहे हैं जैसा कि पता लगा। और ये जो फ्यूजन माइक्रो फ्यूजन एक फाइनेंस कंपनी है, उसमें ये नौकरी करता है।
सर, मामला छत से गिरने का बताया जा रहा है।
अभी जांच करेंगे हर एंगल से, जैसा भी होगा नियमानुसार कार्रवाई करेंगे।
कोई किसी की गिरफ्तारी हुई है इस मामले में?
नहीं, अभी तो आए हैं मौके पर, अभी सूचना मिली।
ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਦੇ ਤਹਿਤ ਸ਼ਹਿਰ ਵਿੱਚ ਅਲੱਗ-ਅਲੱਗ ਥਾਵਾਂ ਤੇ ਚੈਕਿੰਗ ਕੀਤੀ ਗਈ, ਜਿਸ ਦੌਰਾਨ ਜਾਣਕਾਰੀ ਦਿੰਦੇ ssp ਸਮਾਇਆ ਮਿਸ਼ਰਾ ਨੇ ਦੱਸਿਆ ਕਿ ਆਪਰੇਸ਼ਨ ਨਸ਼ੇ ਦੇ ਖਾਤਮੇ ਲਈ ਕੀਤਾ ਜਾ ਰਿਹਾ ਹੈ ਤੇ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ।
ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੈਸ ਆਪਰੇਸ਼ਨ ਦੇ ਦੌਰਾਨ ਕਿੱਥੇ ਕਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਮਾਨਯੋਗ ssp ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਉਸ ਮੁਤਾਬਕ ਪੂਰੇ ਜ਼ਿਲ੍ਹੇ ਵਿੱਚ ਅੱਠ ਬੱਸ ਸਟੈਂਡ ਤੇ ਅਠਾਰਾਂ ਰੇਲਵੇ ਸਟੇਸ਼ਨ ਵਿੱਚ ਚੈਕਿੰਗ ਕੀਤੀ ਗਈ ਹੈ। ਜਿਵੇਂ ਤੁਸੀਂ ਵੇਖਿਆ ਹੈ, ਜਿਹੜਾ ਕੈਂਟ ਫਿਰੋਜ਼ਪੁਰ ਰੇਲਵੇ ਸਟੇਸ਼ਨ ਹੈਗਾ, ਇਸ ਦਾ ਪੂਰਾ ਕਾਰਗੋ ਦਾ ਐਂਟੀ ਸਬੋਟਾਜ ਚੈੱਕ ਕਰਾਇਆ ਗਿਆ ਹੈਗਾ ਡੌਗ ਸਕੁਆਡ ਤੇ ਐਂਟੀ ਸਬੋਟਾਜ ਟੀਮ ਦੀ ਮਦਦ ਦੇ ਨਾਲ, ਤੇ ਨਾਲ ਜਿੰਨੇ ਵੀ ਸ਼ੱਕੀ ਮੁਸਾਫਰ ਸੀ ਉਹਨਾਂ ਦੀ ਵੀ ਚੈਕਿੰਗ ਕਰਾਈ ਗਈ ਹੈ। ਜਿਹੜੀ ਰਿਕਵਰੀਆਂ ਹੈਗੀ, ਉਹਦੀ ਲਿਸਟ ਕੰਪਾਈਲ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਸ਼ਾਮ ਤੱਕ ਪ੍ਰੋਵਾਈਡ ਕਰਾ ਦਾਂਗੇ। ਧੰਨਵਾਦ ਜੀ।
ਪਠਾਨਕੋਟ ਜ਼ਿਲ੍ਹੇ ਦੇ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਸਥਿਤ ਬਰਫਾਨੀ ਮੰਦਿਰ ਵਿੱਚ ਉਸ ਸਮੇਂ ਹੜਕੰਪ ਮਚ ਗਿਆ, ਜਦੋਂ ਮੰਦਿਰ ਵਿੱਚ ਮੌਜੂਦ ਸ਼ਿਵਲਿੰਗ ਦੇ ਨੇੜੇ ਇੱਕ ਵਿਅਕਤੀ ਨੇ ਇੱਕ ਹਜ਼ਾਰ ਰੁਪਏ ਦਾ ਪਾਕਿਸਤਾਨੀ ਨੋਟ ਛੱਡ ਦਿੱਤਾ, ਜਿਸ ਦੇ ਦਰਸ਼ਨ ਕਰਨ ਲਈ ਇੱਕ ਸ਼ਰਧਾਲੂ ਮੰਦਿਰ ਵਿੱਚ ਪਹੁੰਚ ਗਿਆ। ਇਸ ਤੋਂ ਬਾਅਦ ਮੰਦਿਰ ਕਮੇਟੀ ਨੇ ਪੂਰੇ ਮਾਮਲੇ ਦੀ ਸੂਚਨਾ ਪੁਲਿਸ ਨੂੰ ਤੁਰੰਤ ਦਿੱਤੀ ਗਈ। ਉਸ ਤੋਂ ਬਾਅਦ ਪਾਕਿਸਤਾਨੀ ਨੋਟ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਵੇਖਿਆ ਜਾ ਰਿਹਾ ਹੈ।
ਭਾਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਕੇਸ਼ ਸਿੰਘ ਹੈ। ਮੈਂ ਰੋਜ਼ ਸਵੇਰੇ ਮੰਦਿਰ ਆਉਂਦਾ ਪੂਜਾ ਲਈ ਤੇ ਅੱਜ ਸਵੇਰੇ ਜਿਸ ਤਰ੍ਹਾਂ ਸ਼ਿਵਲਿੰਗ ਨੂੰ ਜਲ ਢਾਲਿਆ ਤੇ ਸ਼ਿਵ ਅ, ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ ਸੌ ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ ਤੇ ਫਿਰ ਮੈਂ ਤਤਕਾਲ ਹੀ ਆਪਣੇ ਐਮ ਸੀ ਹੈ ਸ਼ਕਤੀ ਸਿੰਘ ਜੀ, ਉਹਨਾਂ ਨੂੰ ਕੀਤਾ ਤੇ ਕਾਲ, ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤਾ ਤੇ ਆ ਕੇ ਤਫਤੀਸ਼ ਚੱਲ ਰਹੀ ਹੈ।
ਕਿੰਨੇ ਵਜੇ ਦੀ ਗੱਲ ਹੈ ਸਰ?
ਅ, ਸਰ, ਇਹ ਸਾਢੇ ਅੱਠ ਦੀ ਗੱਲ ਹੈ, ਸਵਾ ਅੱਠ, ਸਾਢੇ ਅੱਠ ਦੀ ਗੱਲ।
ਇਹ ਸਾਨੂੰ ਨਾ ਫੋਨ ਆਇਆ ਰਕੇਸ਼ ਕੁਮਾਰ ਵੱਲੋਂ ਕਿ ਮੈਂ ਇੱਥੇ ਮੰਦਰ ਮੱਥਾ ਟੇਕਣਾ ਹੈ ਕਿ ਪਾਕਿਸਤਾਨੀ ਨੋਟ ਮੈਨੂੰ ਮਿਲਿਆ ਵਾ। ਉਹਦੇ ਆਧਾਰ 'ਤੇ ਇੱਥੇ ਆਏ ਹਾਂ। ਸੌ ਦਾ ਨੋਟ ਆ ਪਾਕਿਸਤਾਨ ਦਾ, ਉਹ ਜਿਨਾਹ ਦੀ ਉੱਤੇ ਫੋਟੋ ਆ, ਲਾਲ ਰੰਗ ਦਾ ਨੋਟ ਆ। ਇਹਦੇ ਵਿੱਚ ਕੈਮਰੇ ਚੈੱਕ ਕਰ ਰਹੇ ਆ ਕਿ ਕੌਣ ਇੱਥੇ ਚੜ੍ਹਾ ਗਿਆ ਵਾ, ਕੌਣ ਰੱਖ ਗਿਆ ਮੰਦਰ ਦੀ ਸ਼ਿਵਜੀ ਮਹਾਰਾਜ ਦੀ ਫੋਟੋ ਤੇ ਨਾ ਆਪਣੇ ਮੂਰਤੀ ਦੇ ਨਾਲ ਨੋਟ ਪਿਆ ਸੀ ਉਹ, ਉਹਦੇ ਕਹਿਣ ਮੁਤਾਬਕ।
ਤੇ ਕੀ ਹਜੇ ਤੱਕ ਸੀਸੀ ਕੈਮਰੇ ਕੁਛ ਆਇਆ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ। ਲੋਕ ਤਾਂ ਇੱਥੇ ਕਾਫੀ ਆ ਰਹੇ ਆ, ਪਤਾ ਨਹੀਂ ਹਾਲੇ ਕਲੀਅਰ ਨਹੀਂ ਹੋ ਰਿਹਾ ਕਿ ਸਾਰੇ ਜਿੰਨਾ ਜਿਹੜਾ ਵੀ ਉਹਦਾ ਮੰਦਰ ਮੱਥਾ ਟੇਕਦਾ ਵਾ, ਨਾਲ ਹੀ ਸ਼ਿਵਜੀ ਮਹਾਰਾਜ ਨੂੰ ਮੱਥਾ ਟੇਕਦਾ ਵਾ। ਛੋਟੀ ਜਿਹੀ ਚੀਜ਼ ਆ, ਪਤਾ ਨਹੀਂ ਕੌਣ ਰੱਖ ਗਿਆ ਹੈਗਾ ਇੱਥੇ। ਉਹ ਵੇਖਦੇ ਆ ਹੁਣ ਜੇ ਕੋਈ ਕਲੀਅਰ ਹੋ ਗਿਆ ਜਿਹੜਾ ਕੋਈ ਬੰਦੇ ਰੱਖਿਆ ਹੈਗਾ, ਕਿੱਥੋਂ ਦਾ ਕਿੱਥੋਂ ਦਾ ਨਹੀਂ। ਜ਼ਿਆਦਾ ਇੱਥੇ ਟੂਰਿਸਟ ਆਉਂਦੇ ਆ।
ਬੀਤੀ ਸ਼ਾਮ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਹੀਮਾਬਾਦ ਵਿੱਚ ਟਰੈਕਟਰ ਦੇ ਉੱਚੀ ਆਵਾਜ਼ ਵਿੱਚ ਅਸ਼ਲੀਲ ਗਾਣੇ ਲਗਾਉਣ ਤੇ ਰੋਕਣ ਤੇ ਟਰੈਕਟਰ ਚਾਲਕ ਨੌਜਵਾਨ ਨੇ ਇੱਕ ਬਜ਼ੁਰਗ ਔਰਤ ਅਤੇ ਉਸਦੇ ਬੇਟੇ ਨੂੰ ਕੁਚਲਿਆ। ਬਜ਼ੁਰਗ ਮਹਿਲਾ ਹਰਜੀਤ ਕੌਰ ਦੀ ਮੌਕੇ ਤੇ ਮੌਤ ਹੋ ਗਈ। ਪਹਿਲਾਂ ਦਾ ਬੇਟਾ ਨਿਸ਼ਾਨ ਸਿੰਘ ਹੋਇਆ ਜ਼ਖਮੀ। ਪੁਲਿਸ ਨੇ ਜ਼ਖਮੀ ਨੌਜਵਾਨ ਦੇ ਬਿਆਨ ਦਰਜ ਕਰਕੇ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਇਹ ਜੀ ਉੱਥੇ ਇੱਕ ਅਜੀਤ ਸਿੰਘ ਦਾ ਪਲਾਟ ਹੈ ਰਹੀਮਾਬਾਦ ਦੇ ਵਿੱਚ, ਤੇ ਕੱਲ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ।
ਟਰੈਕਟਰ ਸੀਗਾ ਇੱਕ, ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ। ਵਿਜੇਪਾਲ ਸਿੰਘ ਦਾ ਚਲਾ ਰਿਹਾ ਸੀ ਤੇ ਉਹਨੇ ਇੱਕ ਲੇਡੀ ਦਾ ਉੱਥੋਂ ਦੀ ਹਰਜੀਤ ਕੌਰ, ਉਮਰ ਸੱਠ ਸਾਲ, ਉਹ ਟਰੈਕਟਰ ਉਹਨੇ ਉਹਦੇ ਉੱਥੋਂ ਦੀ ਚੜਾ ਦਿੱਤਾ ਹੈ। ਸਿਰਫ ਇੱਕ ਡੈਕ ਦਾ ਰੌਲਾ ਸੀਗਾ, ਕਿਤੇ ਉਹ ਪਲਾਟ 'ਚ ਮਿੱਟੀ ਪੈ ਰਹੀ ਸੀ ਜਿੱਥੇ, ਤੇ ਇਹਨਾਂ ਨੇ ਹਰਜੀਤ ਕੌਰ ਦੇ ਧਿਰ ਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ, ਉਹਨਾਂ ਨੇ ਕਿਹਾ ਵੀ ਜਿਹੜੀ ਇਹਦੇ 'ਚ ਆਪਣਾ ਡੈਕ ਡੈਕ ਦੀ ਆਵਾਜ਼ ਆ, ਉਹ ਸਾਊਂਡ ਘੱਟ ਕਰ ਲਓ। ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨਾਇਆ ਵੀ ਅਸੀਂ ਤੇ ਟਰੈਕਟਰ ਤੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ। ਉਹ ਇਹਨਾਂ ਦੀ ਗੱਲ ਤੋਂ ਤੋਂ ਲੈ ਕੇ ਆਪਸ ਚ ਮਾੜੇ ਮੋਟੇ ਨੋਕ ਝੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ ਕਰੀਬ ਗਿਆਰਾਂ ਵਜੇ ਦੇ ਲਗਭਗ, ਤੇ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿ ਦਿੱਤਾ ਵੀ ਅੱਜ ਇਹ ਜਿਹੜੀ ਲੇਡੀਜ਼ ਆ, ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ। ਤੇ ਇਹ ਉਧਰੋਂ ਪਿੰਡ ਰਹੀਮਾਬਾਦ ਵਾਲੀ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਟਰੈਕਟਰ, ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਉਹਦਾ ਲੜਕਾ ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ, ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ। ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ਡ ਪਰਸਨ ਆ ਉਹਨਾਂ ਤੇ ਤਿੰਨ ਸੌ ਦੋ ਦੇ ਰਿਗਾਰਡਿੰਗ ਅੱਜ ਕੇਸ ਜਿਹੜਾ ਐਫ I R lodge ਕਰਤੀ ਆ ਤੇ ਜਲਦੀ ਜਿਹੜੇ ਇਹਦੇ ਅਕਿਊਜ਼ਡ ਆ ਉਹ ਆਪਣੇ ਗ੍ਰਿਫਤਾਰ ਹੋ ਜਾਣਗੇ।
ਸਰ, ਕਿੰਨੇ ਬੰਦੇ ਲੋਕ?
ਛੇ ਬੰਦਿਆਂ ਦੇ ਖਿਲਾਫ ਹੋਇਆ ਜੀ।
ਹੁਣ ਅਗਲੀ ਤਫਤੀਸ਼ ਕੀ ਕੀਤੀ ਜਾ ਰਹੀ ਹੈ, ਜਿਹੜੇ ਡੈਡ ਬੋਡੀ ਦਾ ਸੰਸਕਾਰ ਕੀਤਾ ਜਾ ਰਿਹਾ ਜੀ?
ਜਿਹੜਾ ਡੈੱਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸ ਆ ਉਹਨਾਂ ਦੇ ਸਪੁਰਦ ਕਰ ਰਹੇ ਆ।
ਮੇਰਾ ਨਾਮ ਨਿਸ਼ਾਨ ਸਿੰਘ ਹੈ ਤੇ ਸਾ- ਅਸੀਂ ਸਾਢੇ ਕੁ ਦਸ ਵਜੇ ਦੀ ਗੱਲ ਆ, ਉੱਥੇ ਮਿੱਟੀ ਪੈ ਰਹੀ ਲਾਗੇ ਪਲਾਂਟ ਦੇ ਵਿੱਚ, ਜੋ ਕਿ ਨਵੀਆਂ ਨੀਹਾਂ ਪੁੱਟੀਆਂ ਸੀ, ਧਰੀਆਂ ਸੀ ਉਹਨਾਂ ਨੇ, ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜਬਾਜ਼ੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ ਦਸ ਵਜੇ ਗੰਦੇ ਗਾਣੇ ਲਾਏ ਸੀ। ਗੰਦੇ ਗਾਣੇ ਲਾਏ ਸੀ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ, ਜਿੱਥੇ ਉਹ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੂੰਹ ਆ ਰਹਿੰਦੇ ਨੇ, ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਡੱਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ, ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀ ਕੀਤਾ ਵੀ ਸਾਡੇ ਤੇ ਟਰੈਕਟਰ ਚੜ੍ਹਾ ਦਿੱਤਾ ਤੇ ਮੈਨੂੰ ਤੇ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਡੈਥ ਹੋ ਗਈ।
ਦੋਸਤੋ, ਇਸ ਨਾਲ ਦੇ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।